ਸੋ ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਬੀ ਗਾਇਕ ਹਰਮਨ ਸਿੱਧੂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤਾਂ ਚਾਲੀ ਸਾਲਾਂ ਦੇ ਸਨ ਤੇ ਬੀਤੀ ਰਾਤ ਕਿਸੇ ਕੰਮ ਦੇ ਲਈ ਮਾਨਸਾ ਆਏ ਸਨ। ਸੋ ਆਪਣੇ ਪਿੰਡ ਖਿਆਲਾ ਵਾਪਸ ਜਾ ਰਹੇ ਸੀ। ਇਸ ਦੌਰਾਨ ਉਹਨਾਂ ਦੀ ਕਾਰ ਇੱਕ ਟਰੱਕ ਦੇ ਨਾਲ ਟਕਰਾ ਗਈ ਹੈ, ਜਿਸ ਕਾਰਨ ਗਾਇਕ ਹਰਮਨ ਸਿੱਧੂ ਦੀ ਮੌਤ ਹੋ ਗਈ ਹੈ। ਸੋ ਦੱਸ ਦਈਏ ਕਿ ਹਰਮਨ ਸਿੱਧੂ ਦਾ ਮਿਸ ਪੂਜਾ ਦੇ ਨਾਲ ਗਾਇਆ ਗੀਤ ਕਾਗਜ਼ ਜਾਂ ਪਿਆਰ ਬਹੁਤ ਹਿੱਟ ਰਿਹਾ ਸੀ ਤੇ ਉਹਨਾਂ ਦੇ ਪ੍ਰਸ਼ੰਸਕ ਜਿਹੜੇ ਕਿ ਉਹਨਾਂ ਦੀ ਮੌਤ ਦੇ ਨਾਲ ਵੀ ਡੂੰਘੇ ਸਦਮੇ ਦੇ ਵਿੱਚ ਆ ਗਏ ਨੇ।
ਕਦੋਂ ਦੀ ਗੱਲ ਹੈ, ਕੀ ਹੋਇਆ ਸਾਰਾ?
ਨੌ ਕੁ ਸਾਢੇ ਕੁ ਨੌ ਵਜੇ ਦੀ ਗੱਲ ਹੈ।
ਹਾਂ।
ਘਰੇ ਪਿਆ ਪਿਆ ਉੱਠ ਕੇ ਵਗ ਗਿਆ, ਕਹਿੰਦਾ ਮੈਂ ਸਮਾਨ ਲਿਆਉਣਾ।
ਹੂੰ
ਸਮਾਨ ਲਿਆਉਂਦੇ ਨੂੰ ਲਾਈਟਾਂ ਪੈ ਗਈਆਂ, ਇੱਧਰ ਵੀ ਗੱਡੀ ਤੇਜ਼ ਸੀ, ਦੋਨੀ ਗੱਡੀ ਤੇਜ਼ ਸੀ।
ਹੂੰ ਅੱਛਾ।
ਲਾਈਟਾਂ ਪੈ ਗਈਆਂ, ਲਾਈਟਾਂ ਦੇ ਵਿੱਚ ਇਹ ਕਾਰਨ ਹੋਇਆ।
ਦੋ ਹਜ਼ਾਰ ਗਿਆਰਾਂ ਦੇ ਵਿੱਚ ਪੂਰਾ ਮਸ਼ਹੂਰ ਹੋਇਆ ਸੀ ਕਿਵੇਂ?
ਪੂਰਾ ਪੂਰਾ ਮਸ਼ਹੂਰ ਸੀਗਾ ਹਰਮਨ ਸਿੱਧੂ, ਹਰਮਨ ਸਿੱਧੂ ਹੁੰਦੀ ਸੀ।
ਹਾਂਜੀ। ਹੂੰ ਹੂੰ
ਬਾਅਦ ਵੀ ਠੀਕ ਰਿਹਾ ਜੀ, ਬਾਹਲਾ ਸੁਭਾਅ ਦਾ ਚੰਗਾ ਸੀ, ਬੇਜਾ ਬਾਹਲਾ ਚੰਗਾ ਸੀ, ਇੰਨਾ ਸੁਭਾਅ ਦਾ ਮੁਸ਼ਕਲ ਹੈ ਹੋਣਾ ਚੰਗਾ।
ਅੱਛਾ। ਅੱਛਾ। ਫਿਰ ਗੈਪ ਵੀ ਪਾਤਾ ਸੀ ਕਹਿੰਦੇ, ਡਰੱਗ ਐਡਿਕਸ਼ਨ ਹੋ ਗਈ ਸੀ।
ਹਾਂ, ਹੋ ਗਈ ਸੀ,
ਅੱਛਾ, ਨਸ਼ੇ ਕਰਕੇ ਛੱਡਤਾ ਸੀ ਫਿਰ ਸਾਰਾ ਕੁਝ?
ਉਹ ਛੱਡਤਾ ਸੀ ਸਾਰਾ ਕੁਝ, ਛੱਡਤਾ ਸੀ, ਠੀਕ ਰਿਹਾ ਸੀ, ਹੁਣ ਤਾਂ ਵਧੀਆ।
ਅੱਛਾ। ਹੂੰ
ਤੇ ਇਹ ਤੋਂ ਬਾਅਦ ਕਾਹਨੀ ਕੀ ਕਾਰਨ ਹੋਇਆ ਜੀ, ਕੁਦਰਤ ਦੇ ਘਰ ਕਿਵੇਂ ਲਾ ਲਾ, ਨੇੜੇ ਮੌਤ ਆ ਗਈ, ਬਸ ਇਹੋ ਜਿਹਾ ਇੱਕ ਚਾਂਸ ਬਣਿਆ ਪਿਆ।
ਹੂੰ ਵੱਡਾ ਘਾਟਾ ਹੈ ਜਿੱਤੇ ਪਹਿਲਾਂ ਜਵ- ਰਾਜਵੀਰ ਜਵੰਦਾ ਤੇ ਹੁਣ।
ਹੁਣ ਤਾਂ ਬੜਾ ਵੱਡਾ ਘਾਟਾ ਪੈ ਗਿਆ ਜੀ ਸਾਰੇ ਪਰਿਵਾਰ ਨੂੰ, ਬੜਾ ਵੱਡਾ ਘਾਟਾ ਹੈ ਇਹਦਾ ਕਰਕੇ।
ਹੈ ਜੀ।
ਹਰੇਕ ਦੀ ਬਾਂਹ ਫੜਦਾ ਸੀ ਸਾਡੇ ਵੀਹਾਂ ਜੀ ਦੀ, ਮਾੜਾ ਜਿਹਾ ਦੁੱਖ ਹੁੰਦਾ ਉਹਦੀ ਆਉਂਦਾ, ਅੱਗੇ ਮੈਂ ਆਉਣਾ ਤਾਂ ਆਇਆ ਆਉਣਾ, ਮੈਂ ਹੁਣੀ ਆ ਗਿਆ।
ਹੂੰ
ਐਡਾ ਵੱਡਾ ਘਾਟਾ ਪੈ ਗਿਆ ਸਾਨੂੰ ਜੀ, ਬਹੁਤ ਵੱਡਾ ਘਾਟਾ।
ਕੀ ਕਾਰਨ ਕੀ ਸਮਝਦੇ ਹੋ ਹਾਦਸੇ ਦਾ?
ਕੀ ਕਾਰਨ ਦੱਸੀਏ ਜੀ, ਹੁਣ ਕੋਈ ਗੱਲ ਨਹੀਂ ਉੱਠਦੀ, ਕੀ ਕਾਰਨ ਦੱਸੀਏ ਹੁਣ।
ਲਾਈਟਾਂ ਲੂਟਾਂ ਦੇ ਕਾਰਨ।
ਲਾਈਟਾਂ ਦੀ ਵੱਡਾ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਲਾਈਟਾਂ ਪੈ ਗਈਆਂ ਜਿਹੜੀਆਂ, ਇਹੀ ਵੱਡਾ ਕਾਰਨ ਹੋਇਆ ਲਾਈਟ।
ਇਹ ਦੇਖੋ ਜੀ, ਜਿਹੜਾ ਰਾਤ ਨੂੰ ਨੌ ਸਾਢੇ ਨੌ ਦਾ ਤਕਰੀਬਨ ਟਾਈਮ ਸੀ, ਸਾਡੇ ਭਰਾ ਹਰਮਨ ਜਿਹੜੇ ਕਲਾਕਾਰ ਸੀਗੇ, ਦੋ ਹਜ਼ਾਰ ਗਿਆਰਾਂ ਤੋਂ ਸੇਵਾ ਕਰਦੇ ਸੀਗੇ, ਕੈਸਟਾਂ ਹੁਣ ਵੀ ਆਈਆਂ ਨੇ ਉਹਨਾਂ ਦੀਆਂ। ਇਸ ਕੱਲਾ ਘਾਟਾ ਇਹਨਾਂ ਦੇ ਪਰਿਵਾਰ ਨੂੰ ਨਹੀਂ ਪਿਆ, ਸਾਡੇ ਪਿੰਡ ਨੂੰ ਵੀ ਪਿਆ, ਕਿਉਂ ਸਾਨੂੰ ਪਿੰਡ ਨੂੰ ਮਾਣ ਵਾਲੀ ਗੱਲ ਸੀ, ਜਦੋਂ ਐਡਾ ਵੱਡਾ ਕਲਾਕਾਰ ਨੇ ਜਾਣਾ ਤਾਂ ਸਾਡੇ ਪਿੰਡ ਦਾ ਨਾਂ ਵੀ ਚਮਕਦਾ ਸੀ। ਇਸ ਕਰਕੇ ਸਾਨੂੰ ਇਹ ਦੁੱਖ ਬਹੁਤ ਜ਼ਿਆਦਾ ਹੈ। ਇਹ ਕੋਈ ਲਾਈਟਾਂ ਲੂਟਾਂ ਦੇ ਕਾਰਨ ਹੈ, ਹੋਰ ਵੀ ਐਕਸੀਡੈਂਟ ਹੁੰਦੇ ਰਹਿੰਦੇ ਨੇ। ਇਹ ਲਾਈਟਾਂ ਨੇ ਜਿਹੜੀਆਂ, ਇਹਦਾ ਕਾਰਨ ਅਸੀਂ ਤਾਂ ਸਮਝਦੇ ਹਾਂ ਵੀ ਇਹ ਇਹ ਹੋਇਆ ਜੀ, ਲਾਈਟਾਂ ਦੇ ਕਾਰਨ ਸਾਡਾ ਨੁਕਸਾਨ, ਬੱਚੇ ਦਾ ਨੁਕਸਾਨ ਹੋਇਆ ਸਾਡੇ ਦਾ। ਇਸ ਲੋਟ ਜਿਹੜਾ ਸਾਡਾ ਕਲਾਕਾਰ ਆ, ਸਾਡਾ ਮਾਨ ਸੀ, ਸਾਡਾ ਭਰਾ ਸੀ, ਤੇ ਸਾਨੂੰ ਇਹ ਘਾਟਾ ਪੂਰਾ ਹੋਣਾ ਨਹੀਂ ਸਾਥੋਂ ਮੁੜ ਕੇ, ਇਹ ਜਿਹੜਾ ਸਾਨੂੰ ਘਾਟਾ ਪੈ ਗਿਆ।
ਅੱਜ ਸਿਵਲ ਹਸਪਤਾਲ ਮਾਨਸਾ ਤੋਂ ਹਰਮਨ ਸਿੱਧੂ ਵਾਸੀ ਖਿਆਲਾ ਕਲਾਂ ਦੀ ਐਕਸੀਡੈਂਟ ਵਿੱਚ ਮੌਤ ਹੋਣ ਸੰਬੰਧੀ ਇਤਲਾਹ ਮਿਲੀ ਹੈ, ਜਿਸ ਸੰਬੰਧੀ ਮੌਕੇ ਪਰ ਜਾ ਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਪੁੱਛ ਪੜਤਾਲ ਕੀਤੀ ਕਰਕੇ ਅਮਲ ਵਿੱਚ ਲਿਆਂਦੀ ਜਾ ਰਹੀ ਹੈ।